ਆਇਓ ਜੀ, ਰੋਟੀ ਖਾ ਲਈਏ।
ਓਏ ਆਉਣਾ, ਆਉਣਾ, ਰੁਕ ਜਾ ਥੋੜ੍ਹਾ ਚਿਰ, ਠਹਿਰ ਜਾ 10 ਮਿੰਟ।
ਆ ਜਾ ਯਾਰ, ਹੁਣ ਤਾਂ ਭੁੱਖ ਬਹੁਤ ਲੱਗੀ ਪਈ ਆ, ਬੜਾ ਟਾਈਮ ਹੋ ਗਿਆ, ਹੁਣ ਤਾਂ ਦੁਪਹਿਰਾ ਵੀ ਆ ਗਿਆ।
ਤੈਨੂੰ ਭੁੱਖ ਕੁਛ ਅੱਜ ਜ਼ਿਆਦਾ ਨਹੀਂ ਲੱਗੀ ਪਈ? ਭੁੱਖ ਨੂੰ ਰਾਤ ਰੋਟੀ ਨਹੀਂ ਖਾਧੀ ਹੁੰਦੀ ਜਿੰਨੇ। ਵਾਰੀ ਕੁ ਪਿੱਛੋਂ ਕਰ ਦਿੰਦੀ, ਆ ਜਾ ਰੋਟੀ ਖਾ ਲਾ, ਆ ਜਾ ਰੋਟੀ ਖਾ ਲਾ। ਮੈਂ ਠੰਡੇ ਠੰਡੇ ਕੋਈ ਕੰਮ ਕਰਨਾ, ਹੈਂ?
ਆ ਜਾ ਯਾਰ, ਹੁਣ ਤਾਂ ਮੈਨੂੰ ਭੁੱਖ ਬਹੁਤ ਲੱਗੀ ਪਈ ਆ। ਤੇ ਕਿੰਨਾ ਦੁਪਹਿਰਾ ਆ ਗਿਆ ਹੁਣ ਤਾਂ, ਹੁਣ ਤਾਂ ਆ ਜਾ।
ਤੈਨੂੰ ਦੀਂਹਦਾ ਨਹੀਂ ਮੈਂ ਪਸ਼ੂਆਂ ਨੂੰ ਪਾਣੀ ਨਹੀਂ ਪਿਆਉਣਾ ਹੁਣ? ਰੋਟੀ ਖਾ ਲਾ, ਰੋਟੀ ਖਾ ਲਾ। ਮੈਨੂੰ ਲੱਗਦਾ ਤੇਰੇ ਨਾਲ ਕੰਗਣਾ ਰਣੌਤ ਵਾਲੀ ਕਰਨੀ ਪਊਗੀ। ਜਿੰਨੇ ਚਿਰ ਥੱਪੜ ਨਹੀਂ ਨਾ ਵੱਜਦਾ, ਓਨਾ ਚਿਰ ਨਹੀਂ ਟਿਕਦੀ ਤੂੰ। ਤਮਾਸ਼ਾ ਫੜਿਆ, ਅਸੀਂ ਕੰਮ ਨਾ ਕਰੀਏ।
ਚੰਗਾ ਫਿਰ, ਤੇਰਾ ਜਦੋਂ ਜੀ ਕੀਤਾ ਉਦੋਂ ਹੀ ਆ ਜੀਂ।
ਚੱਲ ਯਾਰ, ਖਾ ਹੀ ਲੈਂਦੇ ਰੋਟੀ। ਇੱਕ ਤਾਂ ਮੋਹ ਬੜਾ ਕਰਦੀ ਏ, ਪਰ ਮੇਰੇ ਬਿਨਾਂ ਰੋਟੀ ਨਹੀਂ ਖਾਂਦੀ। ਚੱਲ ਇੰਨੀ ਕੁ ਤਾਂ ਕਦਰ ਮੈਨੂੰ ਵੀ ਕਰਨੀ ਚਾਹੀਦੀ ਹੈ ਨਾ। ਚੱਲ ਕੋਈ ਨਹੀਂ, ਗਲਤੀ ਹੋ ਗਈ ਯਾਰ। ਕਈ ਵਾਰੀ ਨਾ ਗਰਮੀ ਬਾਹਲੀ ਆ, ਗੁੱਸੇ 'ਚ ਬੋਲਿਆ ਜਾਂਦਾ ਵੱਧ ਘੱਟ। ਐਵੇਂ ਗੁੱਸਾ ਗਾਸਾ ਨਾ ਕਰਿਆ ਕਰ ਮੇਰੀ ਗੱਲ ਦਾ। ਹੈਂ? ਓਹੋ, ਭੁੱਖ ਤਾਂ ਮੈਨੂੰ ਵੀ ਬੜੀ ਲੱਗੀ ਸੀ, ਮੈਨੂੰ ਐਂ ਸੀ ਚੱਲ ਕੰਮ ਨਿਬੇੜ ਦਈਏ। ਚੱਲ ਲਿਆ ਫਿਰ ਰੋਟੀ ਦੋ ਤੇ ਮੈਂ ਵੀ ਖਾਵਾਂ। ਓਹੋ। ਆ ਸੰਦੀਪ ਕੁਰੇ, ਮੈਂ ਆ ਗਿਆ, ਰੋਟੀ ਲੈ ਕੇ ਆ। ਲੈ ਲੈ, ਮੈਨੂੰ ਵੀ ਭੁੱਖ ਲੱਗੀ, ਲੈ ਇੱਥੇ ਇਕੱਠੀ ਖਾਵਾਂਗੇ ਦੋਵੇਂ।
ਇੱਥੇ ਤੂੰ ਹੋਟਲ 'ਚ ਨਹੀਂ ਆਇਆ, ਇੱਥੇ ਚੌਂਕੜਾ ਮਾਰ ਕੇ ਬਹਿ ਗਿਆ। ਚੱਲ ਖੜਾ ਹੋ, ਪਹਿਲਾਂ ਰੋਟੀ ਪਕਾ ਚੱਲ ਕੇ।
ਤੂੰ ਪਕਾਈ ਹੁਣ।
ਉਦੋਂ ਆਇਆ ਨਹੀਂ। ਖੜਾ ਹੋ, ਪਕਾ ਹੁਣ, ਮੈਂ ਤਾਂਹੀਓ ਆਵਾਜ਼ਾਂ ਮਾਰੀ ਜਾਂਦੀ, ਮੈਨੂੰ ਭੁੱਖ ਬਹੁਤ ਲੱਗੀ ਪਈ ਹੈ।
ਭੁੱਖ ਲੱਗੀ ਐ ਤੇ ਭਾਈ ਤੰਦੂਰ ਤੇ ਪਾ ਕੇ ਮੈਂ ਤਾਂ ਆਖਿਆ ਰੋਟੀਆਂ ਪਕਾਈਆਂ ਪਈਆਂ, ਤੂੰ ਕਮਾਲ ਕਰਤੀ ਐ।
ਕਮਾਲ ਕਾਹਦੀ ਕਰਤੀ?
ਅੱਛਾ, ਰੋਟੀਆਂ ਅੱਗੇ।